Jalandhar police ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼। ਜਾਣਕਾਰੀ ਦਿੰਦਿਆਂ Jalandhar ਪੁਲਿਸ ਨੇ ਦੱਸਿਆ ਕਿ ਮਕਸੂਦਾਂ ਚੌਂਕ Jalandhar ਕੋਲ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀ ਪਾਰਕ ਨੇੜੇ ਚੋਰੀ ਦਾ ਮੋਬਾਈਲ ਵੇਚਣ ਆ ਰਹੇ ਹਨ। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਛਾਣ ਜਸਪਾਲ ਸਿੰਘ ਉਰਫ ਪੁੱਤਰ ਬਲਵੀਰ ਸਿੰਘ ਵਾਸੀ ਮੋਤੀ ਨਗਰ Jalandhar, ਵਰਿੰਦਰ ਸਿੰਘ ਪੁੱਤਰ ਪ੍ਰਤਾਪ ਸਿੰਘ ਮੁਹੱਲਾ ਮਕਸੂਦਾਂ Jalandhar ਅਤੇ ਪਵਨ ਕੁਮਾਰ ਉਰਫ ਪੰਮਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮਾਂ ਕੋਲੋਂ ਪੁਲਿਸ ਨੇ ਇੱਕ ਮੋਬਾਈਲ ਫੋਨ, ਇੱਕ ਐਕਟਿਵਾ ਅਤੇ ਇੱਕ ਦਾਤਰ ਬਰਾਮਦ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਜਸਪਾਲ ਸਿੰਘ ਖਿਲਾਫ ਪਹਿਲਾਂ ਇੱਕ ਕੇਸ ਪੈਂਡਿੰਗ ਹੈ ਤੇ ਪਵਨ ਖਿਲਾਫ ਦੋ ਐਫ ਆਈ ਆਰ ਦਰਜ ਹਨ। Jalandhar ਦੀ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਐਫ ਆਈ ਆਰ ਦਰਜ ਕਰ ਲਈ ਹੈ। Bureau report, Jalandhar Breeze T V.
ਜੀ, ਮਾਨਯੋਗ ਸੀਪੀ Jalandhar ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਸਾਨੂੰ ਜਾਰੀ ਹੋਏ ਹੈ, ਉਹਦੇ ਅੰਤਰਗਤ ਆਪਾਂ ਅ, ਚੋਰੀ ਦੀਆਂ ਵਾਰਦਾਤਾਂ ਅਤੇ ਸਨੈਚਿੰਗ, ਜਿਹੜੇ ਲੁੱਟ ਖੋਹ ਦੇ ਮਾਮਲਿਆਂ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਹਦੇ ਅੰਤਰਗਤ ਅ, ਡਿਵੀਜ਼ਨ ਨੰਬਰ ਇੱਕ ਥਾਣੇ ਵਿੱਚ ਆਪਾਂ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਜਿਨ੍ਹਾਂ ਵਿੱਚੋਂ ਸਾਨੂੰ ਇੱਕ ਮੋਬਾਈਲ ਫੋਨ, ਇੱਕ ਐਕਟਿਵਾ ਤੇ ਇੱਕ ਦਾਤਰ ਰਿਕਵਰ ਹੋਏ ਹੈ ਜੀ। ਇਹਨਾਂ ਤੇ ਪਹਿਲਾਂ ਵੀ ਰੈਲੇਵੈਂਟ ਸੈਕਸ਼ਨਸ ਆਫ ਆਈਪੀਸੀ ਦੇ ਅੰਤਰਗਤ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਸਨੈਚਿੰਗ ਦੇ ਪਰਚੇ ਦਰਜ ਹੋਏ ਹੈ।